ਛੋੜ ਦੇ ਸੁਲੱਖਣੀ ਘੋੜੇ ਦੀਆਂ ਵਾਂਗਾਂ ਹੁਣ ਛੋੜ ਦੇ। ਛੋੜ ਦੇ ਸੁਲੱਖਣੀ ਘੋੜੇ ਦੀਆਂ ਵਾਂਗਾਂ ਹੁਣ ਛੋੜ ਦੇ। ਮੈਂ ਨਾ ਛੋੜਦੀ ਪ੍ਰੀਤਮਾ, ਜਗ ਨਾਲ ਸਾਂਝ ਮੇਰੀ ਜੋੜ ਦੇ। ਮੈਂ ਨਾ ਛੋੜਦੀ ਪ੍ਰੀਤਮਾ, ਜਗ ਨਾਲ ਸਾਂਝ ਮੇਰੀ ਜੋੜ ਦੇ। ਛੋੜ ਦੇ ਸੁਲੱਖਣੀ ਘੋੜੇ ਦੀਆਂ ਵਾਂਗਾਂ ਹੁਣ ਛੋੜ ਦੇ। ਛੋੜ ਦੇ ਸੁਲੱਖਣੀ ਘੋੜੇ ਦੀਆਂ ਵਾਂਗਾਂ ਹੁਣ ਛੋੜ ਦੇ। ਵੇਖ ਪਿਤਾ ਜੀ ਇਸ ਜੱਗ ਅੰਦਰ ਹੋਰ ਕੋਈ ਨਾ ਮੇਰਾ। ਵੇਖ ਪਿਤਾ ਜੀ ਇਸ ਜੱਗ ਅੰਦਰ ਹੋਰ ਕੋਈ ਨਾ ਮੇਰਾ। ਮੜੀਆਂ ਨੂੰ ਮੈਂ ਪੂਜ ਕੇ ਥੱਕ ਗਈ, ਹੁਣ ਲੜ ਫੜਿਆ ਤੇਰਾ। ਮੜੀਆਂ ਨੂੰ ਪੂਜ ਮੈਂ ਥੱਕ ਗਈ, ਹੁਣ ਲੜ ਫੜਿਆ ਤੇਰਾ। ਛੋੜ ਦੇ ਸੁਲੱਖਣੀ ਘੋੜੇ ਦੀਆਂ ਵਾਗਾਂ ਹੁਣ ਛੋੜ ਦੇ। ਛੋੜ ਦੇ ਸੁਲੱਖਣੀ ਘੋੜੇ ਦੀਆਂ ਵਾਂਗਾਂ ਹੁਣ ਛੋੜ ਦੇ। ਮੈਂ ਨਾ ਛੋੜਦੀ ਪ੍ਰੀਤਮਾ, ਜਗ ਨਾਲ ਸਾਂਝ ਮੇਰੀ ਜੋੜ ਦੇ। ਮੈਂ ਨਾ ਛੋੜਦੀ ਪ੍ਰੀਤਮਾ, ਜਗ ਨਾਲ ਸਾਂਝ ਮੇਰੀ ਜੋੜ ਦੇ। ਵੇਖ ਪਿਤਾ ਜੀ ਇਸ ਜੱਗ ਅੰਦਰ ਹੋਰ ਕੀ ਮੈਂ ਜੀਵਾਂ। ਵੇਖ ਪਿਤਾ ਜੀ ਇਸ ਜੱਗ ਅੰਦਰ ਹੋਰ ਕੀ ਮੈਂ ਜੀਵਾਂ। ਹੋਕਿਆਂ ਦੀ ਮੈਂ ਰੋਟੀ ਖਾਵਾਂ, ਪਾਣੀ ਗਮਾਂ ਦਾ ਪੀਵਾਂ। ਹੋਕਿਆਂ ਦੀ ਮੈਂ ਰੋਟੀ ਖਾਵਾਂ, ਪਾਣੀ ਗਮਾਂ ਦਾ ਪੀਵਾਂ। ਛੋੜ ਦੇ ਸੁਲੱਖਣੀ ਘੋੜੇ ਦੀਆਂ ਵਾਂਗਾਂ ਹੁਣ ਛੋੜ ਦੇ। ਛੋੜ ਦੇ ਸੁਲੱਖਣੀ ਘੋੜੇ ਦੀਆਂ ਵਾਂਗਾਂ ਹੁਣ ਛੋੜ ਦੇ। ਮੈਂ ਨਾ ਛੋੜਦੀ ਪ੍ਰੀਤਮਾ, ਜਗ ਨਾਲ ਸਾਂਝ ਮੇਰੀ ਜੋੜ ਦੇ। ਮੈਂ ਨਾ ਛੋੜਦੀ ਪ੍ਰੀਤਮਾ, ਜਗ ਨਾਲ ਸਾਂਝ ਮੇਰੀ ਜੋੜ ਦੇ। ਵੇਖ ਸੁਲੱਖਣੀ ਉਹੀਓ ਹੁੰਦਾ ਜੋ ਕਰਮਾਂ ਦਾ ਲਿਖਿਆ। ਵੇਖ ਸੁਲੱਖਣੀ ਉਹੀਓ ਹੁੰਦਾ ਜੋ ਕਰਮਾਂ ਦਾ ਲਿਖਿਆ।
ਵੇਖ ਲਈ ਐ ਕਿਸਮਤ ਤੇਰੀ, ਧੁਰੋਂ ਪੁੱਤ ਨਹੀਂ ਲਿਖਿਆ। ਦੇਖ ਲਈ ਐ ਕਿਸਮਤ ਤੇਰੀ, ਧੁਰੋਂ ਪੁੱਤ ਨਹੀਂ ਲਿਖਿਆ। ਛੋੜ ਦੇ ਸੁਲੱਖਣੀ, ਘੋੜੇ ਦੀਆਂ ਵਾਂਗਾਂ ਹੁਣ ਛੋੜ ਦੇ। ਛੋੜ ਦੇ ਸੁਲੱਖਣੀ, ਘੋੜੇ ਦੀਆਂ ਵਾਂਗਾਂ ਹੁਣ ਛੋੜ ਦੇ। ਮੈਂ ਨਾ ਛੋੜਦੀ ਪ੍ਰੀਤਮਾ, ਜਗ ਨਾਲ ਸਾਂਝ ਮੇਰੀ ਜੋੜ ਦੇ। ਮੈਂ ਨਾ ਛੋੜਦੀ ਪ੍ਰੀਤਮਾ, ਜਗ ਨਾਲ ਸਾਂਝ ਮੇਰੀ ਜੋੜ ਦੇ। ਛੋੜ ਦੇ ਸੁਲੱਖਣੀ, ਘੋੜੇ ਦੀਆਂ ਵਾਂਗਾਂ ਹੁਣ ਛੋੜ ਦੇ। ਛੋੜ ਦੇ ਸੁਲੱਖਣੀ, ਘੋੜੇ ਦੀਆਂ ਵਾਂਗਾਂ ਹੁਣ ਛੋੜ ਦੇ। ਛੋੜ ਦੇ ਸੁਲੱਖਣੀ, ਘੋੜੇ ਦੀਆਂ ਵਾਂਗਾਂ ਹੁਣ ਛੋੜ ਦੇ। ਛੋੜ ਦੇ ਸੁਲੱਖਣੀ, ਘੋੜੇ ਦੀਆਂ ਵਾਂਗਾਂ ਹੁਣ ਛੋੜ ਦੇ। ਮੈਂ ਨਾ ਛੋੜਦੀ ਪ੍ਰੀਤਮਾ, ਜਗ ਨਾਲ ਸਾਂਝ ਮੇਰੀ ਜੋੜ ਦੇ। ਮੈਂ ਨਾ ਛੋੜਦੀ ਪ੍ਰੀਤਮਾ, ਜਗ ਨਾਲ ਸਾਂਝ ਮੇਰੀ ਜੋੜ ਦੇ। ਛੋੜ ਦੇ ਸੁਲੱਖਣੀ, ਘੋੜੇ ਦੀਆਂ ਵਾਂਗਾਂ ਹੁਣ ਛੋੜ ਦੇ। ਛੋੜ ਦੇ ਸੁਲੱਖਣੀ, ਘੋੜੇ ਦੀਆਂ ਵਾਂਗਾਂ ਹੁਣ ਛੋੜ ਦੇ। ਵੇਖ ਪਿਤਾ ਜੀ, ਇਸ ਜਗ ਅੰਦਰ ਹੋਰ ਕੋਈ ਨਾ ਮੇਰਾ। ਵੇਖ ਪਿਤਾ ਜੀ, ਇਸ ਜਗ ਅੰਦਰ ਹੋਰ ਕੋਈ ਨਾ ਮੇਰਾ। ਮੜੀਆਂ ਨੂੰ ਮੈਂ ਪੂਜ ਕੇ ਥੱਕ ਗਈ, ਹੁਣ ਲੜ ਫੜਿਆ ਤੇਰਾ। ਮੜੀਆਂ ਨੂੰ ਪੂਜ ਮੈਂ ਥੱਕ ਗਈ, ਹੁਣ ਲੜ ਫੜਿਆ ਤੇਰਾ। ਛੋੜ ਦੇ ਸੁਲੱਖਣੀ, ਘੋੜੇ ਦੀਆਂ ਵਾਗਾਂ ਹੁਣ ਛੋੜ ਦੇ। ਛੋੜ ਦੇ ਸੁਲੱਖਣੀ, ਘੋੜੇ ਦੀਆਂ ਵਾਂਗਾਂ ਹੁਣ ਛੋੜ ਦੇ। ਮੈਂ ਨਾ ਛੋੜਦੀ ਪ੍ਰੀਤਮਾ, ਜਗ ਨਾਲ ਸਾਂਝ ਮੇਰੀ ਜੋੜ ਦੇ। ਮੈਂ ਨਾ ਛੋੜਦੀ ਪ੍ਰੀਤਮਾ, ਜਗ ਨਾਲ ਸਾਂਝ ਮੇਰੀ ਜੋੜ ਦੇ। ਵੇਖ ਪਿਤਾ ਜੀ, ਇਸ ਜਗ ਅੰਦਰ ਹੋਰ ਕੀ ਮੈਂ ਜੀਵਾਂ। ਵੇਖ ਪਿਤਾ ਜੀ, ਇਸ ਜਗ ਅੰਦਰ ਹੋਰ ਕੀ ਮੈਂ ਜੀਵਾਂ। ਹੋਕਿਆਂ ਦੀ ਮੈਂ ਰੋਟੀ ਖਾਵਾਂ, ਪਾਣੀ ਗਮਾਂ ਦਾ ਪੀਵਾਂ।
ਹੋਕਿਆਂ ਦੀ ਮੈਂ ਰੋਟੀ ਖਾਵਾਂ, ਪਾਣੀ ਗਮਾਂ ਦਾ ਪੀਵਾਂ। ਛੋੜ ਦੇ ਸੁਲੱਖਣੀ, ਘੋੜੇ ਦੀਆਂ ਵਾਂਗਾਂ ਹੁਣ ਛੋੜ ਦੇ। ਛੋੜ ਦੇ ਸੁਲੱਖਣੀ, ਘੋੜੇ ਦੀਆਂ ਵਾਂਗਾਂ ਹੁਣ ਛੋੜ ਦੇ। ਮੈਂ ਨਾ ਛੋੜਦੀ ਪ੍ਰੀਤਮਾ, ਜੱਗ ਨਾਲ ਸਾਂਝ ਮੇਰੀ ਜੋੜ ਦੇ। ਮੈਂ ਨਾ ਛੋੜਦੀ ਪ੍ਰੀਤਮਾ, ਜੱਗ ਨਾਲ ਸਾਂਝ ਮੇਰੀ ਜੋੜ ਦੇ। ਵੇਖ ਸੁਲੱਖਣੀ, ਉਹੀਓ ਹੁੰਦਾ ਜੋ ਕਰਮਾਂ ਦਾ ਲਿਖਿਆ। ਵੇਖ ਸੁਲੱਖਣੀ, ਉਹੀਓ ਹੁੰਦਾ ਜੋ ਕਰਮਾਂ ਦਾ ਲਿਖਿਆ। ਵੇਖ ਲਈ ਐ ਕਿਸਮਤ ਤੇਰੀ, ਧੁਰੋਂ ਪੁੱਤ ਨਹੀਂ ਲਿਖਿਆ। ਦੇਖ ਲਈ ਐ ਕਿਸਮਤ ਤੇਰੀ, ਧੁਰੋਂ ਪੁੱਤ ਨਹੀਂ ਲਿਖਿਆ। ਛੋੜ ਦੇ ਸੁਲੱਖਣੀ, ਘੋੜੇ ਦੀਆਂ ਵਾਂਗਾਂ ਹੁਣ ਛੋੜ ਦੇ। ਛੋੜ ਦੇ ਸੁਲੱਖਣੀ, ਘੋੜੇ ਦੀਆਂ ਵਾਂਗਾਂ ਹੁਣ ਛੋੜ ਦੇ। ਮੈਂ ਨਾ ਛੋੜਦੀ ਪ੍ਰੀਤਮਾ, ਜੱਗ ਨਾਲ ਸਾਂਝ ਮੇਰੀ ਜੋੜ ਦੇ। ਮੈਂ ਨਾ ਛੋੜਦੀ ਪ੍ਰੀਤਮਾ, ਜੱਗ ਨਾਲ ਸਾਂਝ ਮੇਰੀ ਜੋੜ ਦੇ। ਛੋੜ ਦੇ ਸੁਲੱਖਣੀ, ਘੋੜੇ ਦੀਆਂ ਵਾਂਗਾਂ ਹੁਣ ਛੋੜ ਦੇ। ਛੋੜ ਦੇ ਸੁਲੱਖਣੀ, ਘੋੜੇ ਦੀਆਂ ਵਾਂਗਾਂ ਹੁਣ ਛੋੜ ਦੇ।